ਸਰ ਆਇਦਤ ਨੂੰ ਕਰੋ ਆ ਵੇਖੋ ਜੀ ਬਾਬਲਾ ਇੱਕ ਆ ਗੱਡੀ ਆਉਣੇ ਨੇ ਸਾਡੇ ਕੋ ਨਾਕੇ ਤੋਂ ਨਾ ਭਜਾਈ ਆ ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ ਆ ਪਵਿੱਤਰ ਜਸੂ ਮੂਸੀ ਜੀ ਦੀਆਂ ਬਾਬਲਾ ਜਸੂ ਮੂਸੀ ਤੇ ਆ ਪੋਸਟਰ ਤੇਰਾ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ ਆ ਜੁੱਤੀਆਂ ਵਿਖਾਓ ਸਾਰੇ ਮੁੰਡਿਆਂ ਨੂੰ ਬੁਲਾ ਕੇ ਕਰਕੇ ਦਿਖਾਓ ਅੱਜ ਬਹੁਤ ਅਤਰ ਮਾਤਾ ਪਿਤਾ ਆ ਪਾਸਟਰ ਜੀ ਹਾਂ ਏ ਤੂੰ ਆ ਤੁਹਾਡੇ ਪਾਸਟਰ ਸਾਹਿਬ ਦੀ ਕਰਤੂਤ ਆ ਜੀ ਇਹ ਬੰਦੇ ਵੇਖੋ ਕਿੱਦਾਂ ਦੇ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐ ਐਸਐਸਪੀ ਸਾਹਿਬ ਕਰ ਰਹੇ ਹਾਂ ਹਾਂ ਜੀ ਹਾਂ ਜੀ ਉਹ ਉਹਨਾਂ ਫੜ ਕੇ ਰੱਖਣ ਨੂੰ ਜਰਾ ਜੀਣਾ ਸਾਰਾ ਯਾਦ ਕਰੇਗਾ ਕਿਥੋਂ ਗਿਆ ਤੇ ਇੱਥੇ ਨੰਨੇ ਕਿੱਟੀ ਬੈਗ ਲੱਗ ਗਿਆ ਉਹ ਸਾਈਡ ਹੋ ਜਾ ਪਾਜੀ ਸਾਈਡ ਹੋ ਜਾ ਛੱਡੋ ਯਾਰ ਸਾਈਡ ਹੋ ਜਾ ਸਾਈਡ ਹੋ ਜਾ ਆ ਮਿਲ ਕੋ ਆਪ ਕੋ ਬਾਬੇ ਮੈਂ ਆ ਗੱਡੀ ਐਡੀ ਸ਼ੌਕ ਦੀ ਖੜੀ ਨਾ ਹਾਰ ਦੇ ਲੋ ਬਾਬਲ ਤੁਸੀਂ ਚੁੱਤੀਆਂ ਜਿ ਰੱਖੀ ਆ ਤੋ ਇੱਕ ਗੱਡੀ ਐ ਲੋਚਾ ਦੇ ਮਾਣ ਨੂੰ ਮੰਨਣ ਵਾਲੇ ਓਏ ਜਿੱਤਰਾ ਦੇ ਵਿੱਚ ਬਾਬਲ ਰੱਖੀ ਏ ਆ ਵੀ ਕ੍ਰਿਸਚੀਅਨ ਆ ਵੀ ਕ੍ਰਿਸਚੀਅਨ ਹੀ ਹੈਗੇ ਆ ਹਾਂ ਹਾਂ ਕਰੇ ਵਾਸਤੇ ਡਿੱਗੀ ਜਿ ਰੱਖੀ ਸੀ ਮੇਰਾ ਅਮਰ ਪ੍ਰਤਾਪ ਹੋਇਆ ਸਰ ਇਦਾਂ ਕਿ ਐਸਆਰਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇੰਨਾ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਿਹਾ ਹੈ ਜਾਂ ਖਲਾ ਰਿਹਾ ਫਿਰ ਅੱਗੇ ਜਾ ਕੇ ਜਦੋਂ ਇੰਨਾ ਖਲਾ ਰਿਹਾ ਵਾ ਅਸੀਂ ਖਲੋ ਗਏ ਆ ਤੇ ਇੰਨਾ ਗੱਡੀ ਦੀ ਚੈਕਿੰਗ ਕੀਤੀ ਫੁੱਲ ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਦੇ ਕਿੱਟ ਪਈ ਸੀਗੀ ਮੇਰੀ ਡਿੱਗੀ ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ ਉਹਨਾਂ ਚੁੱਕ ਕੇ ਤੇ ਕਿੱਡ ਪਿੱਛੇ ਰੱਖ ਦਿੱਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੂੰ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਉਹ ਜਦੋਂ ਐਸ.ਐਚ.ਓ. ਸਾਹਮਣੇ ਖਲਾ ਰਿਹਾ ਉਹ ਜਦੋਂ ਚੈੱਕ ਕੀਤਾ ਜਦੋਂ ਵਿੱਚ ਬਾਈਬਲ ਸੀਗਾ ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਟਾ ਮੈਂ ਜਿਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲਾਂ ਉਹਨਾਂ ਚੁੱਕ ਕੇ ਪਿੱਛੇ ਰੱਖਦੀ ਸੀਗੇ ਸੁਨਾਖਾ ਬੰਦੀ ਕੀਤੀ ਸੀ ਜਨੰਦ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ ਉਦੋਂ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਪੀਪੀ 18 ਜੇ 0026 ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਨੇ ਗੱਡੀ ਭਜਾ ਲਈ ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬੰਦੀ ਕਾਰਵਾਈ ਬੰਦ ਕਰਤਾ ਗੱਡੀ ਨੂੰ ਜੀ 207 ਮੋਟਰ ਵੀ ਕਲੈਕਟ ਲਾ ਕੇ ਆਰਟੀਕ ਸਾਬ ਨੂੰ ਵੇਜ ਦਿੱਤਾ ਜਾਊਗਾ ਸਵੇਰੇ ਇੱਕ ਥੋੜੀ ਤੇਜ਼ੀ ਨਾਲ ਵੀ ਹੋਇਆ ਲੋਰੀ ਚੁੱਪ ਤੇ ਠੀਕ ਆ ਮੈਨੂੰ ਤੇ ਪਰੇਸ਼ਾਨ ਨਹੀਂ ਜਿਆਦੀ ਉਦੋਂ ਫੇ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ ਉਹ ਇਹਨਾਂ ਦੇ ਧਰਮੰਦੀ ਗੱਲਾਂ ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ ਉਹ ਕਿਤੋਂ ਕਿਹੜੇ ਹਾਲਾਤ ਚ ਸੀਗੇ ਉਹ ਪਿੱਛੇ ਡਿੱਗੀ ਚ ਪਏ ਸੀਗੇ ਉਹ ਫਿਰ ਇਹਨਾਂ ਦੇ ਧਰਮੰਦੀਆਂ ਗੱਲਾਂ ਨੇ ਵੇਖੋ ਅਸੀਂ ਕਿਸੇ ਦੇ ਧਰਮ ਮਰੇ ਕੋ ਮਾੜਾ ਨਹੀਂ ਚੰਗਾ ਬੋਲਦੇ ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ ਡਿੱਗੀ ਤਾਂ ਹੋਰ ਸੁਮਾਨ ਪਿਆ ਇਸ ਨਾਲ ਇੱਕ ਬੈਂਕ ਦੇ ਵਿੱਚ ਬਾਈਬਲ ਪਈ ਇਸ ਤੇ ਨੂਰਉਲਾ ਸਾਹਿਬ ਦੀ ਫੋਟੋ ਹੈ